ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸਹਿਣਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਠੀਕ ਹੈ। ਬਾਈ ਕੋਲ ਟੌਪ ਦੀ ਗਾਂ, ਬਾਈ ਦੇ ਕਹਿਣ ਮੁਤਾਬਕ 20-22 ਲੀਟਰ ਦੁੱਧ ਦਿੱਤਾ ਸੀ ਪਿਛਲੇ ਸੂਏ, ਠੀਕ ਹੈ ਜੀ। 10 ਕੁ ਦਿਨ ਹਾਲੇ ਪਏ ਆ ਸੂਣ ਦੇ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਨਾ ਭਰਾ? ਚੈੱਕ ਕਰ ਸਕਦੇ ਹੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ, ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਜ਼ਰੂਰ ਕੰਟੈਕਟ ਕਰਿਓ ਤੇ ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਲਈ ਅਗਲੀ ਵੀਡੀਓ 'ਚ। Okay, bye.
12 ਵੱਜ ਗਿਆ, ਆਪਾਂ ਲਿਆਉਂਗੀ। ਹਾਏ,
ਨਹੀਂ, ਇਹ ਮੈਂ ਕੱਢ ਲਈ। ਮੇਰੇ ਦੰਦ ਚ। ਮੇਰੇ ਕਹਿੰਦੇ ਬਾਹਰ ਕਰ ਨਾ ਲਾ ਅੰਦਰ ਦੇ। ਉਹ ਤਾਂ ਕੱਢਿਆ ਨਹੀਂ ਵਿੱਚੋਂ, ਉਹ ਨਹੀਂ ਤੂੰ ਫੇਰ ਕੱਢਤਾ।